ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਮੈਂ ਇਹ ਸਕਾਪ ਬਣਾ ਕੇ ਤਿਆਰ ਕੀਤੇ ਹੋਏ ਆ। ਆਫ ਵਾਈਟ ਕਲਰ ਦੇ ਆਪਾਂ ਦੋ ਸਕਾਪ ਬਣਾਏ ਹੋਏ ਆ। ਇਹ ਆਪਾਂ ਆਰਡਰ ਤੇ ਤਿਆਰ ਕੀਤੇ ਸੀ ਤੇ ਇਹ ਆਪਾਂ ਕਿਸ ਤਰ੍ਹਾਂ ਬਣਾਏ ਨੇ, ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਹਾਂਜੀ, ਆ ਦੇਖੋ ਜੀ, ਇਹ ਆਪਾਂ ਬਾਰਡਰ ਦੇ 50 ਜੋਟੇ ਲਏ ਹੋਏ ਆ ਤੇ 7 ਵਾਰ ਆਪਾਂ ਬਾਰਡਰ ਦੇ ਦਿੱਤੇ ਹੋਏ ਆ, ਸਿੱਧੇ ਪੁੱਠੀਆਂ ਸਲਾਈਆਂ ਚੜਾ ਕੇ, ਤੇ ਉਸ ਤੋਂ ਅੱਗੇ ਆਪਾਂ ਸਿੱਧਾ ਉਣਿਆ ਹੋਇਆ ਕੋਈ ਵੀ ਡਿਜ਼ਾਈਨ ਪਾ ਕੇ ਫਿਰ ਆਪਾਂ ਸਿੱਧਾ ਬਣਾਇਆ ਹੋਇਆ। 10 ਇੰਚ ਜਾਂ 9 ਜਾਂ 10 ਕੁ ਇੰਚ ਆਪਾਂ ਬਣਾ ਕੇ, ਆ ਦੇਖੋ ਜੀ, ਬਾਰਡਰ ਆਪਾਂ ਇਸ ਤਰ੍ਹਾਂ ਬਣਾਇਆ, ਉਸ ਤੋਂ ਅੱਗੇ ਆਪਾਂ ਡਿਜ਼ਾਈਨ ਬਣਾਇਆ ਤੇ ਇਹ ਆਪਾਂ 7 ਇੰਚ ਬਣਾ ਕੇ ਉਸ ਤੋਂ ਅੱਗੇ ਆਪਾਂ ਕੁੰਡੇ ਜਿਹੜੇ ਆ ਉਹ ਘਟਾਉਂਦੇ ਜਾਣਾ, ਜਿਵੇਂ ਦੋ ਦੋ ਕੁੰਡੇ ਘਟਾ ਕੇ ਉਸ ਤੋਂ ਬਾਅਦ ਫਿਰ ਦੋ ਕੁੰਡੇ ਘਟਾ ਕੇ ਹਰ ਸਿਲਾਈ ਤੇ ਉੱਪਰੋਂ ਆਪਾਂ ਇਹ ਸਾਰਾ ਜਿਹੜਾ ਉਹ 9-10 ਇੰਚ ਸਾਰਾ ਤਿਆਰ ਹੋ ਜਾਂਦਾ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਫੱਟੀ ਬਣਾਈ ਹੋਈ ਹੈ ਤੇ ਇਸ ਦੇ ਨਾਲ ਫਿਰ ਆਪਾਂ ਅਟੈਚ ਕੀਤਾ ਹੋਇਆ ਇਸ ਨੂੰ। ਇਹ ਆਪਾਂ ਡਿਜ਼ਾਈਨ ਬਣਾਇਆ ਹੋਇਆ। ਇਸ ਡਿਜ਼ਾਈਨ ਬਾਰੇ ਮੈਂ ਅਲੱਗ ਤੋਂ ਵੀਡੀਓ ਪਾਵਾਂਗੀ, ਉਹਦੇ ਵਿੱਚ ਦੱਸਾਂਗੀ ਇਹ ਆਪਾਂ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਬਾਰਡਰ ਬਣਾ ਕੇ ਉੱਪਰ ਆਪਾਂ ਡਿਜ਼ਾਈਨ ਬਣਾ ਕੇ ਸਿੱਧਾ ਬਣਾਇਆ ਹੋਇਆ, 7 ਕੁ ਇੰਚ ਸਿੱਧਾ ਬਣਾ ਕੇ ਫਿਰ ਉਸ ਤੋਂ ਅੱਗੇ ਆਪਾਂ ਜੋਟੇ ਜਿਹੜੇ ਆ ਉਹ ਘਟਾਏ ਹੋਏ ਆ ਤੇ ਇਹ ਫੱਟੀ ਆਪਾਂ ਅਲੱਗ ਤੋਂ ਬਣਾ ਕੇ ਨਾਲ ਇਸ ਤਰ੍ਹਾਂ ਦੇਖੋ ਜੀ, ਇੱਥੇ ਜੋਟੇ ਵਧਾ ਵਧਾ ਕੇ ਇਸ ਤਰ੍ਹਾਂ ਇਸ ਦੇ ਨਾਲ ਅਟੈਚ ਕੀਤੇ ਹੋਏ ਆ। ਆ ਦੇਖੋ ਜੀ, ਤੇ ਇਸ ਸਾਈਡ ਫਿਰ ਜੋਟੇ ਘਟਾ ਕੇ ਫਿਰ ਉਸੇ ਤਰ੍ਹਾਂ ਹੀ ਫੱਟੀ ਜਿਹੜੀ ਸਿੱਧੀ ਬਣਾਈ ਹੋਈ ਹੈ। ਆ ਦੇਖੋ ਜੀ, ਉੱਪਰੋਂ ਸ਼ੇਪ ਇਸ ਤਰ੍ਹਾਂ ਦੀ ਨਜ਼ਰ ਆ ਰਹੀ ਆ। ਦੇਖੋ ਜੀ, ਇਹ ਡਿਜ਼ਾਈਨ ਆਪਾਂ ਇਸ ਦੇ ਉੱਪਰ ਇਸ ਤਰ੍ਹਾਂ ਬਣਾਇਆ ਹੋਇਆ। ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਆਪਾਂ ਸਕਾਪ ਜਿਹੜੇ ਬਣਾਏ ਹੋਏ ਆ। ਬਣਾਉਣਾ ਇਹਨਾਂ ਨੂੰ ਬਿਲਕੁਲ ਹੀ ਆਸਾਨ ਹੈ। ਜੇਕਰ ਇਸ ਤਰ੍ਹਾਂ ਦੇ ਸਕਾਪ ਤੁਸੀਂ ਆਰਡਰ ਤੇ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਆ ਦੇਖੋ ਜੀ, ਇੱਧਰ ਆਪਾਂ ਇੱਕ ਇੱਕ ਕੁੰਡਾ ਵਧਾ ਕੇ ਫਿਰ ਆਪਾਂ ਇਹ ਨਾਲ ਅਟੈਚ ਕੀਤੇ ਹੋਏ ਆ ਇਸ ਦੇ। ਆ ਦੇਖੋ ਜੀ, ਇਹ ਸ਼ੇਪ ਜੂੜੇ ਦੀ ਸ਼ੇਪ ਆ ਜੂਗੀ ਇਸ ਤਰ੍ਹਾਂ ਤੇ ਉੱਪਰੋਂ ਸ਼ੇਪ ਇਸ ਤਰ੍ਹਾਂ ਦੀ ਨਜ਼ਰ ਆਊਗੀ। ਆ ਦੇਖੋ ਜੀ, ਆਹ ਦੇਖੋ ਜੀ, ਇੱਕ ਆਪਾਂ ਇਹ ਵਾਲਾ ਸਕਾਪ ਵੀ ਸੇਮ ਉਸੇ ਤਰ੍ਹਾਂ ਹੀ ਬਣਾਇਆ ਹੋਇਆ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਇਸ ਦੇ ਵਿੱਚ ਆਪਾਂ ਡਿਜ਼ਾਈਨ ਹੋਰ ਪਾਇਆ ਤੇ ਇਹ ਵੀ ਆਪਾਂ ਫੱਟੀ ਸੇਮ ਉਸੇ ਤਰ੍ਹਾਂ ਹੀ ਬਣਾ ਕੇ ਨਾਲ ਅਟੈਚ ਕੀਤੀ ਹੋਈ ਹੈ। ਜੇਕਰ ਇਸ ਤਰ੍ਹਾਂ ਦੇ ਸਕਾਪ ਤੁਸੀਂ ਆਰਡਰ ਤੇ ਵੀ ਤਿਆਰ ਕਰਾਉਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਇਹ ਆਪਾਂ ਸਕਾਪ ਕਿਸ ਤਰ੍ਹਾਂ ਬਣਾਏ ਨੇ, ਇਹ ਡਿਜ਼ਾਈਨ ਕਿਸ ਤਰ੍ਹਾਂ ਬਣਾਏ ਨੇ, ਇਹ ਮੈਂ ਅਲੱਗ ਤੋਂ ਵੀਡੀਓ ਪਾਵਾਂਗੀ, ਉਹਦੇ ਵਿੱਚ ਮੈਂ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।